ਤੇ ਲਓ ਜੀ, ਪਰੌਂਠੇ ਪਰ ਪਰੌਂਠਾ ਬਣ ਰਿਹਾ, ਨਾਲੇ ਚੱਲ ਰਹੀ ਗੱਲਬਾਤ। ਤੇ ਤੁਹਾਨੂੰ ਆ ਵੀ ਦੱਸਤੇ ਆ ਜੀ, ਇਹ ਬੈਠਿਆ ਵੀ ਹੁਣ ਇਹਨੂੰ ਪਤਾ ਮਨਜੀਤ ਵੀ ਕਿੰਨੇ ਦਰਦ 'ਚ ਬੈਠਿਆ ਇਹ।
ਹੋ ਰਿਹਾ।
ਹੈਂ? ਇੱਕ ਤਾਂ ਰੀੜ੍ਹ ਦੀ ਹੱਡੀ ਦਾ, ਹਨਾ?
ਹਾਂ ਜੀ।
ਇੱਕ ਆਪਣਾ ਹੋਲ ਦਾ ਏ।
ਹਾਂ ਜੀ।
ਪਲੇਟਾਂ ਦਾ, ਡਿਸਕ ਪਲੇਟ ਕਹਿੰਦੇ ਜਿਨ੍ਹਾਂ ਨੂੰ।
ਹਾਂ ਜੀ।
ਹੈੱਡ ਦਾ ਨਹੀਂ ਹੈ ਨਾ?
ਨਹੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਵੀਰ, ਭੈਣ, ਭਰਾ, ਬੱਚੇ, ਬਜ਼ੁਰਗ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਐਦਾਂ ਹੀ ਵੱਧ ਚੜ੍ਹ ਕੇ ਸਪੋਰਟ ਕਰੋ ਜੀ ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਤੁਹਾਡੇ ਕਮੈਂਟਾਂ ਦਾ ਰਿਪਲਾਈ ਜ਼ਰੂਰ ਆਊਗਾ। ਤੇ ਲਓ ਜੀ, ਵਿਆਹ ਦੇ ਦਿਨ ਨੇੜੇ ਆ ਰਹੇ। ਅੱਜ ਹੋ ਗਈ ਜੀ 30 ਤਰੀਕ ਤੇ ਕੱਲ੍ਹ ਨੂੰ ਹੈ ਜੀ ਪਹਿਲੀ। ਆਪਾਂ ਨੇ ਆਪਣਾ, ਤੁਹਾਨੂੰ ਪਤਾ ਚੱਲ ਰਹੀਆਂ ਤਿਆਰੀਆਂ, ਸ਼ਾਪਿੰਗ ਵੀ ਚੱਲ ਰਹੀ ਹੈ। ਤੇ ਤੁਹਾਨੂੰ ਦੱਸਿਆ ਤਾਂ ਜੀ ਮੈਂ ਸ਼ੁਰੂ 'ਚ ਬਲੌਗਾਂ 'ਚ ਵੀ ਆਪਣੇ ਚਾਚਾ ਜਿਹੜਾ ਪਹਾੜ ਵਾਲਾ, ਉਹਨਾਂ ਦਾ ਦਰਦ ਲੱਗ ਗਿਆ ਹੋਣ, ਕਿਉਂਕਿ ਉਹ ਦਰਦ ਤਾਂ ਲੱਗਿਆ ਹੋਣ, ਕੁਛ ਤਾਂ ਚਾਚਾ ਟਿੱਪਰੀ ਚਲਾਉਂਦਾ ਤਾ, ਕੁਛ ਪਹਾੜ 'ਚ ਤੁਹਾਨੂੰ ਪਤਾ ਉਹ ਮਕਾਨ ਲੱਗਿਆ ਤਾ ਉਧੇੜਨ। ਬੰਦੇ ਅਜੇ ਆਏ ਨਹੀਂ, ਆਪ ਲੈ ਲਿਆ ਇੱਕ ਪਾਸੇ ਪੰਗਾ। ਉਹ ਪੱਥਰ ਚੱਕਣ ਕਾਰਨ ਨਾ ਪਿੱਛੇ ਤੇ ਜਿਹੜੀ ਡਿਸਕ ਹੈ, ਉਹਦੇ 'ਚ ਕੋਈ ਘੁੰਡੀ ਕਹਿੰਦੇ ਨਿਕਲ ਗਈ। ਫਿਰ ਚਾਚਾ ਆਇਆ ਬਾਈ ਜੀ ਆਪਣੇ ਕੋਲ ਪਰਸੋਂ ਦਾ, ਤੇ ਪਿਛਲਾ ਬਲੌਗ ਚੱਲ ਰਿਹਾ ਜਿਹੜੀ ਪਰਸੋਂ ਆਪਾਂ ਸ਼ਾਪਿੰਗ ਕਰਕੇ ਆਏ ਤੇ ਉਹ ਤੇ ਦੂਏ ਦਿਨ ਸਵੇਰੇ ਲੈ ਕੇ ਆਏ ਜੀ, ਤੇ ਕੱਲ੍ਹ ਸਵੇਰੇ ਵੀ ਗਏ ਤੇ 16 ਚ, ਤੇ ਅੱਜ ਵੀ ਜਾਣਾ ਹੈ, ਕਿਉਂਕਿ ਪਰਸੋਂ ਵੀਰਵਾਰ ਤਾ, ਪਰਸੋਂ ਜਦੋਂ ਲੈ ਕੇ ਆਏ ਜਦੀ 10 ਵਜੇ ਲੈ ਗਏ। ਮੈਂ ਚਲੋ ਟਾਈਮ ਕਾਹਨੂੰ ਕਰਨਾ, ਕਿਉਂਕਿ ਵਿਆਹ ਦੇ ਦਿਨ ਨੇੜੇ, ਚਲੋ ਆਪਣਾ ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਟੈਸਟ ਹੋਣੇ ਉਹ ਹੋ ਲਵੈਂ ਤੇ ਇਲਾਜ ਸ਼ੁਰੂ ਹੋ ਜਾਵੇ, ਵਧੀਆ ਗੱਲ ਹੈ। ਤੇ ਗੱਲਬਾਤ ਇਸ ਤਰ੍ਹਾਂ ਵੀ ਉਹਨਾਂ ਨੇ ਪਰਸੋਂ ਪਹਿਲਾਂ ਤਾਂ ਸ਼ਾਮ ਨੂੰ ਦੁਪਹਿਰੇ ਨੂੰ ਲੈ ਗਏ ਤੇ ਸ਼ਾਮ ਨੂੰ ਦਰਦ ਉੱਠ ਗਿਆ, ਫੇਰ ਲੈ ਕੇ ਗਏ, ਟੀਕਾ ਲਵਾ ਲਿਆਏ ਤੇ ਰਾਤ ਕਟਾਈ। ਰਾਤ ਤੋਂ ਬਾਅਦ ਫੇਰ ਸਵੇਰੇ ਉਹਨਾਂ ਨੇ ਲਿਖਤਿਆ ਉੱਦਣ ਹੀ ਦੁਪਹਿਰ ਨੂੰ ਡਾਕਟਰ ਪਾਸ ਸਾਨੂੰ ਦੂਈ ਮੰਜ਼ਲ 'ਚ ਭੇਜ ਤਿਆ OPD 'ਚ। ਪਹਿਲਾਂ ਟੀਕਾ ਟੂਕਾ ਲਾ ਕੇ ਸਵੇਰੇ ਕਹਿੰਦੇ ਵੀ ਤੁਸੀਂ 2 ਨੰਬਰ 'ਚ ਜਾਓ, 201 'ਚ 2 ਨੰਬਰ। ਜਦੋਂ ਗਏ, ਉਹ ਡਾਕਟਰ ਹੈ ਹੱਡੀਆਂ ਦਾ ਤੇ ਉਹਦਾ ਹੀ ਆਪਣਾ ਨਾਰਥ ਪੱਥ 'ਚ, ਤੇ ਉਹਨਾਂ MRI ਲਿਖਤੀ ਜੀ। MRI ਗਏ ਕਰਾਉਣ 11-12 ਕੁ ਵਜੇ, ਉਹ ਕਹਿੰਦੇ ਵੀ ਸ਼ਾਮ ਨੂੰ ਆਇਓ 6 ਵਜੇ, 7 ਵਜੇ ਤੱਕ ਕਰ ਦੂੰਗੇ। ਦੂਏ ਦਿਨ 8 ਘੰਟੇ ਬਾਅਦ ਰਿਪੋਰਟ ਮਿਲਣੀ। ਤੇ ਆਪਾਂ ਕੱਲ੍ਹ ਗਏ ਜੀ, ਫਿਰ ਜਾ ਕੇ ਉੱਥੋਂ ਰਿਪੋਰਟ ਲਈ। ਜਦੋਂ ਰਿਪੋਰਟ ਲਈ, ਉਹ ਡਾਕਟਰ ਬਹਿੰਦਾ ਜੀ 3 ਦਿਨ, ਮੰਗਲਵਾਰ, ਵੀਰਵਾਰ, ਸ਼ਨੀਚਰਵਾਰ। ਤੇ ਕੱਲ੍ਹ ਫਿਰ ਛੁੱਟੀ ਤੀ ਉਹਦੀ, ਹੁਣ ਅੱਜ ਚੱਲੇ ਜੀ। ਅੱਜ ਹੈ ਜੀ ਸ਼ਨੀਚਰਵਾਰ, ਸ਼ਨੀਵਾਰ, ਤੇ ਅੱਜ 10 ਵਜੇ ਦਾ ਟਾਈਮ ਹੈ, 10 ਵਜੇ ਹੁਣ ਨਿਕਲਣਾ ਸੀ। ਚਲੋ ਠੀਕ ਹੈ ਜੀ, ਤੁਸੀਂ ਨਾਲ ਬਣੇ ਰਹੋ। ਤੇ ਚਾਚੇ ਦਾ ਕੰਮ ਥੋੜ੍ਹਾ ਕੁ ਵੱਧ ਗਿਆ ਤਾਂ ਚਲੋ ਦੇਖਦੇ ਹੁਣ ਅੱਜ ਕਿਆ ਏ। ਅਸਲੀ ਤਾਂ ਹੁਣ ਡਾਕਟਰ ਨੇ MRI ਲਿਖੀ ਆ, ਉਹਦੇ 'ਚ ਉਹ MRI ਦੇਖ ਕੇ ਹੀ ਹੁਣ ਦਵਾਈਆਂ ਲਾਊਗਾ, ਉਹ ਦੱਸੂਗਾ ਕਿਆ ਬਣੂਗਾ, ਵੀ ਆਪਰੇਸ਼ਨ ਹੋਣਾ ਜਾਂ ਕਿਆ ਬਣੂ। ਚਲੋ ਦੇਖਦੇ ਹਾਂ, ਬਾਕੀ ਗੱਲਬਾਤ ਥੋੜ੍ਹੀ ਚਾਚੇ ਨਾਲ ਕਰਾਨੇ। ਤੇ ਚਾਚਾ ਦਰਦ ਬਹੁਤ ਝੱਲ ਰਿਹਾ, ਦੇਖਿਆ ਨਹੀਂ ਤਾਂ ਜਾਂਦਾ, ਤਾਂ ਹੀ ਆਪਾਂ ਨੇ ਇੱਧਰ ਬੁਲਾ ਲਿਆ ਵੀ ਵਿਆਹ ਤੋਂ ਪਹਿਲਾਂ ਪਹਿਲਾਂ ਕਿਤੇ ਵਿੱਚ ਨਾ ਚੱਕਰ ਪਵੇ, ਆਪਾਂ ਪਹਿਲਾਂ ਇਲਾਜ ਕਰਾ ਲੈਂਦੇ, 4 ਦਿਨ ਹੈਗੇ।
ਤੇ ਚਲੋ ਠੀਕ ਹੈ ਜੀ, ਬਣੇ ਰਹੋ ਨਾਲ। ਪਹਿਲਾਂ ਤਾਂ ਮਨਜੀਤ ਨਾਲ ਗੱਲ ਕਰਾਨੇ, ਮਾਰਨਿੰਗ ਟਾਈਮ ਹੈ, ਜਸਕਰਨ ਵੀ ਘਰੇ ਹੀ ਹੈ, ਸਾਰਿਆਂ ਨੂੰ ਮਿਲਾਨੇ। ਤੇ ਨਾਲੇ ਤੁਹਾਨੂੰ ਇਹ ਇੰਨਾ ਤਾਂ ਧੂੰਆਂ ਧਾਂ ਕਰਿਆ ਪਿਆ ਅੰਦਰ, ਕਿਆ ਚੱਲ ਰਿਹਾ ਭਾਈ?
ਕੋਈ ਨਾ।
ਓ ਬੱਲੇ। ਹਾਂ, ਹੋਰ ਬਾਈ ਮਨਜੀਤ, ਚੱਲ ਰਹੇ ਪਏ ਪਰੌਂਠੇ ਮਾਰਨਿੰਗ ਟਾਈਮ? ਕਰੋ ਜੀ ਇੰਜੋਏ। ਵਾਹ। ਹੋਰ ਜੀ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਕਰਨ, ਕਿਆ ਚੱਲਦਾ ਮੇਰਾ ਪੁੱਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਅੱਜ ਪੁੱਤ ਮੇਰਾ ਸਵੇਰੇ ਜਾਣਾ ਤਾਂ ਜੀ ਸਕੂਲ ਛੱਡਣਾ ਇਹਨੂੰ, ਤੇ ਇਹਨੂੰ ਛੁੱਟੀ ਤਾਂ ਕਰਾਈ ਹੈ ਜੀ, ਇਹਨੂੰ ਥੋੜ੍ਹਾ ਕੁ ਜ਼ੁਕਾਮ ਹੋ ਗਿਆ ਤਾਂ। ਮੈਂ ਕਿਉਂ ਹੁਣ ਅੱਗੇ ਵਿਆਹ ਦੇ ਦਿਨ ਨੇੜੇ, ਇਹਨੂੰ ਦਵਾਈ ਦੂਈ ਦਵਾ ਦਈਏ ਕੋਈ। ਵੈਸੇ ਤਾਂ ਹੁਣ ਠੀਕ ਰਿਹਾ ਜੀ, ਹੁਣ 2 ਹਫ਼ਤੇ ਐਨ ਗੁੱਡ, ਸਿਹਤ ਵੀ ਠੀਕ ਹੈ ਹੁਣ। ਤੇ ਪੁੱਤ ਹੁਣ ਮਾਰਿਆ ਇਹ ਕਿਹੜਾ, ਹੁਣ ਠੀਕ ਹੋ ਗਿਆ ਜੀ, ਦੇਖ ਲਓ।
ਐ ਹੋਇਆ ਵਾ ਬਸ ਵੀ ਕੱਲ੍ਹ ਨੂੰ ਜਾ ਕੇ ਬੈਠ ਜਾਵਾਂ, ਐ ਦੇਖਦਾ ਨਹੀਂ ਮੇਰੇ ਪੇਪਰ ਨੇ ਆਹੋ ਆ ਗਏ।
ਹਾਂ, ਮੈਨੂੰ ਵੀ ਕਹਿ ਰਿਹਾ ਤਾਂ ਅੱਜ ਸਵੇਰੇ, ਪਤਾ ਨਹੀਂ ਕਿਆ ਕਹੀ ਜਾਂਦਾ, ਕਹਿੰਦਾ ਮਹਾ 3 ਨੂੰ ਜਾਣਾ ਆਪਾਂ ਨੇ ਮੇਲ ਵਾਲੇ ਦਿਨ ਸਵੇਰੇ, 4 ਦਾ ਦਿਨ, 3 ਦਾ ਦਿਨ ਰਹੂੰਗੇ। ਇਹ ਕਹੀ ਜਾਂਦਾ ਇੱਕ ਦਿਨ ਪਹਿਲਾਂ ਛੱਡਿਆ ਉਹ ਮੈਨੂੰ, ਹਨੀ?
ਯਾਰ ਛੱਡ ਦੋ ਯਾਰ।
ਜਿਹੜੀ ਪੇਪਰ ਦੀ ਤਿਆਰੀ ਹੋਣੀ ਆ ਉਹ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ ਮਨਜੀਤ ਵੀ, ਕਿੰਨੇ ਕੁ ਰਹਿ ਗਏ ਪਰੌਂਠੇ ਆਪਣੇ? ਚਾਚੇ ਨੂੰ ਤਾਂ ਛਕਾ ਤੇ।
ਖਾ ਲਈ ਚਾਚੇ ਨੇ।
ਵਾਹ, ਬੱਲੇ ਬੱਲੇ, ਲਓ ਜੀ ਚਾਚੇ ਹਾਂ।
ਤੁਹਾਡੇ ਵਾਲਾ ਕੰਮ ਥੋੜਾ ਨਾ ਉਰੇ। ਵੀ ਠੰਡੇ ਕਰਕੇ ਫੇਰ ਖਾਣੇ ਆ।
ਲੈ।
ਹਾਂ।
ਲਓ ਜੀ, ਤੁਸੀਂ ਤਾਂ ਕਰ ਲਓ ਜੀ, ਮੇਰੀ ਉਹ ਭੈਣੋ ਤੇ ਭਰਾਵੋ, ਤੁਸੀਂ ਕਰੋ ਇੰਜੋਏ ਗਰਮ ਗਰਮ। ਮਨਜੀਤ ਫੇਰ ਗੁੱਸਾ ਕਰਦੀ, ਕਹਿੰਦੀ ਥੋੜੇ ਵਾਲੇ ਕੰਮ ਥੋੜੋ। ਲਓ ਜੀ, ਆਪਾਂ ਨੂੰ ਸਾਰਿਆਂ ਨੂੰ ਕਰਤੇ ਜੀ ਨਾ, ਵਿੱਚੇ ਆ ਗਏ ਆਪਾਂ ਸਾਰੇ।
ਆਊਗਾ ਹੀ ਇਹ ਗੁੱਸਾ, ਜਦ ਗਰਮ ਗਰਮ ਚੀਜ਼ ਹੀ ਨਹੀਂ ਖਾਣੀ ਹੈਗੀ।
ਨਾ ਨਾ, ਮੈਂ ਚੱਕ ਦਿੰਦਾ ਫੱਟੇ ਹੁਣ, ਲਿਆ ਦੋ, ਮੈਨੂੰ ਕਿਆ ਕਹਿੰਦੇ ਇਹ ਕੁਛ, ਮੈਂ ਦੋ ਖਾ ਲੈਣੇ, ਨਾਲੇ ਜਾਣਾ ਵੀ ਤਾਂ ਹੈ ਚਾਚੇ ਨੂੰ ਲੈ ਕੇ 10 ਵਜੇ, 9:30 ਤਾਂ ਹੋ ਗਏ। ਲਿਆ ਹੁਣ ਤਿਆਰੀਆਂ ਖਿੱਚ ਦਿੰਨੇ।
ਜਾ।
ਹਾਂ।
ਆਪਣਾ ਡਾਕਟਰ ਕੋਲ ਜਾ ਕੇ, ਉਸ ਤੋਂ ਬਾਅਦ ਆ ਕੇ 11, 12, ਨਾ, 12, 1 ਤਾਂ ਵੱਜੇ ਜਾਣਾ। ਫਿਰ ਸ਼ਾਮ ਨੂੰ 4 ਵਜੇ ਜਾਣਾ।
ਸੱਚ ਐਂ ਦੱਸ ਮੈਨੂੰ, ਵਿਆਹ ਦੀਆਂ ਕਿਆ ਰਹਿ ਗਈਆਂ ਤਿਆਰੀਆਂ? ਹੁਣ ਸ਼ਾਪਿੰਗਾਂ ਤਾਂ ਹੋ ਲੀਆਂ, ਪੈਂਟਾਂ, ਕਮੀਜ਼ਾਂ, ਕੱਪੜੇ, ਸੂਟ ਸਭ ਲੈ ਲਏ, ਸਵਾ ਲਏ ਨਾ?
ਤੁਹਾਡੇ ਰਹਿ ਗਏ।
ਹੈਂ?
ਤੁਹਾਡੀ ਪੈਂਟਾਂ ਨਾ ਸ਼ਰਟਾਂ ਰਹਿ ਗਈਆਂ ਲੈਣੇ ਨੂੰ। ਪੈਂਟਾਂ ਤਾਂ ਸਵਾ ਲਈਆਂ।
ਹਾਂ।
ਸ਼ਰਟਾਂ।
ਸ਼ਰਟਾਂ ਰਹਿ ਗਈਆਂ।
ਉਹ ਸੀਣੀਆਂ ਸੀ।
ਉਹ ਤਾਂ ਅੱਜ ਚੱਕ ਲੈਣੇ ਆ, ਗੈਲ ਸ਼ਰਟਾਂ ਲੈ ਲੂੰਗੇ, ਕੱਲ੍ਹ ਨੂੰ ਕਿਹਾ ਵਾ ਉਹਨੇ, ਕਦ ਕਿਹਾ, ਉਹ ਜਦੀ ਲੈ ਲੂੰਗੇ ਗੈਲੇ ਮਿਲਾ ਕੇ ਪੈਂਟਾਂ ਗੈਲ।
ਯਾਰ ਚਾਚੇ ਦਾ ਲੈਣਾ ਜਿਹੜਾ, ਉਹ ਪੈਂਟ ਠੀਕ ਨਹੀਂ ਸੈੱਟ ਨਹੀਂ ਕਰਵਾਣੀ ਹੈਗੀ, ਫਿਰ ਉਹਨੇ ਕਿਹਾ
ਵੀ ਉਹ ਅੱਜ ਲੈਣਾ। ਕੰਮ ਹੈ ਜਿਹੜਾ ਉਹ ਕਰਿਆ ਵਾ ਮੈਂ ਅੱਜ। ਦੇਖ, ਕਰਾਣਾ ਤਾਂ ਸੀ ਕੱਲ੍ਹ ਤਾਂ, ਹੁਣ ਸਾਨੂੰ ਕਿਆ ਪਤਾ ਤਾ ਵੀ ਡਾਕਟਰ ਛੁੱਟੀ ਕਰਦਾ 3 ਦਿਨ, ਮਿਲਦਾ ਹੀ ਉਹ ਮੰਗਲਵਾਰ। ਇੱਕ ਹੋਰ ਵੀ ਕਿਸਮਤ ਵਾਲੀ ਗੱਲ ਹੈ, ਜਿੱਦਣ ਆਪਾਂ ਗਏ ਪਹਿਲੇ ਦਿਨ, ਉਦਣ ਡਾਕਟਰ ਹੈ ਤਾਂ, ਵੀਰਵਾਰ ਤਾਂ, ਪਰਸੋਂ।
ਫਿਰ ਉਧਰ ਟੈਸਟ ਵਗੈਰਾ ਨਹੀਂ ਨਾ ਹੋਏ ਵੇ ਤੇ।
ਉਦਣ ਫਿਰ ਉਹਨੇ ਕਰਤਾ ਦਿਆ, MRI ਲਿਖਤੀ। ਹੁਣ ਜੇ ਕੱਲ੍ਹ ਦੀ ਉਹਦੀ ਛੁੱਟੀ ਤੀ, ਕੱਲ੍ਹ ਆਪਾਂ ਨੂੰ ਰਿਪੋਰਟ ਮਿਲ ਗਈ ਸਵੇਰੇ 10 ਵਜੇ। ਟਾਈਮ ਹੀ ਬਹੁਤ ਲੱਗਦਾ ਜੀ ਟੈਸਟ ਨੂੰ, ਬੜਾ ਟੈਸਟ ਹੈ ਮਨਜੀਤ MRI। ਮੈਂ ਤੁਹਾਨੂੰ ਜੀ ਵਿੱਚ ਨਾ ਇੱਕ 50 ਕੁ ਸਕਿੰਟ ਦਾ ਦਊਂਗਾ ਜੀ, ਜਦੋਂ ਚਾਚੇ ਨੂੰ MRI ਵਾਲੇ ਕਮਰੇ 'ਚ ਲੈ ਕੇ ਗਏ ਨਾ, ਤੁਹਾਨੂੰ ਮਸ਼ੀਨ ਦੇਖਿਓ ਉਹਦੇ 'ਚ ਕਿੱਡੀ ਵੱਡੀ ਹੈ। ਤੁਹਾਨੂੰ ਜੇ ਵਿੱਚ ਨੂੰ ਸ਼ਾਰਟ ਦਊਂਗਾ ਮੈਂ 1 ਮਿੰਟ ਦਾ।
ਮੈਂ ਵੀ ਕਹਿਣਾ ਸ਼ਾਪਿੰਗ, ਸਾਡੀ ਸ਼ਾਪਿੰਗ ਜੀ ਤਾਂ ਹੀ ਖਤਮ ਹੁੰਦੀ ਕਿਉਂਕਿ ਜਾਂਦੇ ਹੀ ਅਸੀਂ ਦਿਨ ਢਲੇ।
ਹਾਂ, ਬਾਕੀ ਜੀ ਸਟੈਪ ਬਾਈ ਸਟੈਪ ਕਰਦੀ ਹੈ ਮਨਜੀਤ ਸ਼ਾਪਿੰਗ, ਵੀ ਅੱਜ ਆਹ ਲਿਆਣਾ, ਅੱਜ ਉਹ ਲਿਆਣਾ।
ਇੱਕ ਦਿਨ ਚਲੇ ਜਾ, ਇਸ ਟਾਈਮ ਤੇ ਲੈ ਜਾਓ। ਇੱਕ ਦਿਨ ਮਾ ਪੂਰੀ ਹੋ ਜੂਗੀ।
ਨਹੀਂ, ਫਿਰ ਉਹ ਨਹੀਂ ਨਾ ਮੈਂ ਦੇਖ ਸਕਦਾ ਵੀ ਇੱਕ ਵਾਰ ਇੰਨੇ ਲੱਗ ਗਏ, ਉਹੀ ਚੱਲਣ ਦੇ ਤੂੰ ਬਸ 1000 1000, 2-2 ਹਜ਼ਾਰ। ਫਿਰ 1 ਲੱਖ ਤਾਂ ਗਸੀ ਪੈ ਜੇ ਕਰਦੀ ਜੀ, ਉਈਓ ਗਿਰ ਗੁਰ ਜੇ ਕਰਦਾ ਬੰਦਾ।
ਇੱਕ ਲਗਤ ਨਹੀਂ ਜੀ।
ਘਰ ਹੁਣ ਜਾਣਾ ਹੀ 5 ਵਜੇ, ਫਿਰ ਦੋ ਕੁ ਦੁਕਾਨਾਂ ਮੈਂ ਹੀ ਘੁੰਮ ਹੁੰਦਾ।
ਹਾਂ, ਮਨਜੀਤ ਉਹਨਾਂ ਨੇ ਪੂਰੇ ਬਾਜ਼ਾਰ 'ਚ ਘੁੰਮਣਾ, ਇਹਨਾਂ ਨੂੰ ਹੌਲੀ ਹੌਲੀ ਘੁਮਾਉਂਗੇ, ਨਾਲੇ ਐ ਨਾ ਪੈਸਾ ਵੀ ਦੇਖਣਾ ਪੈਂਦਾ ਜੀ, ਹੈ ਕਿ ਨਹੀਂ ਮਨਜੀਤ?
ਓਕੇ।
ਹਾਂ, ਮੇਨ ਗੱਲ ਤਾਂ ਇਹ ਹੈ ਵੀ ਪੈਸਾ ਦੇਖਣਾ ਪੈਣਾ। ਤੇ ਬਾਕੀ ਜਿੰਨੇ ਵੀ ਆਪਣੇ ਨਾਲ ਸਬਸਕ੍ਰਾਈਬਰ ਜੁੜੇ ਵੇ, ਮੇਰੀਆਂ ਭੈਣਾਂ ਕਮੈਂਟ ਕਰਦੀਆਂ, ਕਈਆਂ ਨੇ ਕਮੈਂਟ ਕਰੇ ਵੇ ਐ, ਜਿੱਕਣਾ ਰਮਨ ਕੌਰ ਹੈ, ਕਹਿੰਦੇ ਵੀ ਤੁਸੀਂ ਆਪਣਾ ਕੋਈ ਵੀ ਸ਼ਾਪਿੰਗ ਕਰਦੇ ਜਦੀ ਮਤਲਬ ਸ਼ੋਅ ਕਰ ਦਿੰਦੇ। ਹਾਂ ਜੀ ਹਾਂ, ਆਪਣਾ ਉਹ ਦਿਲ ਨਹੀਂ, ਜੇ ਤੁਹਾਡੇ ਨਾਲ ਅਸੀਂ ਕਹਿਣਾ ਤੇ ਤੁਸੀਂ ਸਾਡੀ YouTube family ਹੈ। ਹੁਣ ਦੇਖੋ ਮਾਰਨਿੰਗ ਟਾਈਮ ਵੀ ਤੁਹਾਨੂੰ ਮਿਲਾਉਣਾ ਸਭ ਨੂੰ, ਗੱਲਬਾਤ ਕਰੂੰਗੇ ਅੱਜ ਅਸੀਂ, ਕਿਉਂਕਿ ਆਪਣਾ ਬਲੌਗ ਹੁਣ ਚੱਲ ਰਿਹਾ ਡੇਲੀ। ਤੇ ਗੱਲਬਾਤ ਇਸ ਤਰ੍ਹਾਂ ਅਸੀਂ ਕਿਉਂ ਲੁਕੋ ਰੱਖਾਂ ਜੀ, ਇਹ ਕੋਈ ਲੁਕੋ ਰੱਖਣ ਵਾਲੀਆਂ ਗੱਲਾਂ ਥੋੜ੍ਹੋ ਐ। ਨਾਲੇ ਜੀ ਸਾਡੇ ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ ਘਰ 'ਚ ਵੀ ਸਾਡੀ ਨਹੀਂ, ਅਸੀਂ ਚਾਰ ਮੈਂਬਰ ਐ, ਤੁਹਾਡੇ ਮੂਹਰੇ ਸ਼ੋਅ ਹੁੰਨੇ ਐ। ਤੇ ਫਾਦਰ ਸਾਹਿਬ ਹੈ, ਉਹ ਆਉਂਦੇ ਨਹੀਂ ਵੀਡੀਓ 'ਚ, ਨਹੀਂ ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾ ਦਈਏ ਤੁਹਾਡੀ, ਹੈ ਕਿ ਨਹੀਂ ਗੱਲ ਮਨਜੀਤ? ਬਾਕੀ ਹੁਣ ਜਿਹੜਾ ਨਿੱਜੀ ਘਰ 'ਚ ਆਪਣਾ ਤੁਹਾਨੂੰ ਪਤਾ ਆਪਣੇ ਬਲੌਗ ਘਰ ਦੇ ਜਾਂ ਬਾਹਰ ਦੇ ਸ਼ਾਪਿੰਗ ਦੇ ਇੱਦਾਂ ਇੱਦਾਂ ਬਲੌਗ ਆ, ਕਿਤੇ ਵੀ ਜਾਣਾ ਰਿਸ਼ਤੇਦਾਰੀਆਂ, ਉਹ ਤੁਹਾਡੇ ਮੂਹਰੇ ਅਸੀਂ ਰੱਖੂਗੇ ਜੀ, ਸ਼ੋਅ ਕਰੂੰਗੇ ਕਿਆ ਗੱਲਬਾਤ ਚੱਲਦੀ, ਕਾਹਦੇ ਲਈ ਚੱਲੇ ਅਸੀਂ, ਕਿਹਨੂੰ ਮਿਲਣ ਚੱਲਣੇ। ਵੀ ਅਸੀਂ ਲੁਕੋ ਕਾਹਤੇ ਰੱਖੀਏ, ਅਸੀਂ ਕਿਹੜਾ ਕੋਈ ਦੋ ਨੰਬਰ ਦੇ ਕੰਮ ਕਰਦੇ ਹਾਂ, ਅਸੀਂ ਨਹੀਂ ਲੁਕੋ ਰੱਖਣੀ। ਗੱਲ ਤੁਹਾਡੀ ਬਿਲਕੁਲ ਸਹੀ ਹੈ ਭੈਣ ਦੀ, ਅਸੀਂ ਸ਼ੋਅ ਕਰ ਦੇਣਾ, ਅਸੀਂ ਸਰਪ੍ਰਾਈਜ਼ ਨਹੀਂ ਰੱਖਦੇ ਜੀ, ਅਸੀਂ ਸ਼ੋਅ ਕਰ ਦੇਣਾ ਬਜਟ, ਹੈ ਕਿ ਨਹੀਂ?
ਫਿਰ ਐ ਹੋ ਜਾਂਦਾ ਨਾ ਵੀ ਹਾਂ, ਪਤਾ
ਉਹ ਭੈਣ ਨੇ ਬਹੁਤ ਵਧੀਆ ਗੱਲ ਕਰੀ ਹੈ, ਕਹਿੰਦੇ ਵੀ ਜਿੱਕਣਾ ਹੁਣ ਤੁਸੀਂ ਸ਼ੋਅ ਕਰਤੇ ਆ, ਹੁਣ ਸਾਨੂੰ ਵੀ ਸ਼ੌਂਕ ਹੈ ਵੀ ਪਾਇਆ ਵਾ ਕਿੱਡਾ ਸੋਹਣਾ ਲੱਗੂਗਾ, ਕਿੱਦਾਂ ਲੱਗੂਗਾ, ਅਸੀਂ ਬਲੌਗ ਵੀ ਦੇਖੂਗੇ। ਵਧੀਆ ਗੱਲ ਹੈ ਜੀ, ਐਦਾਂ ਹੀ ਤਾਂ ਹੁੰਦਾ ਵੀ ਹਾਂ ਚੀਜ਼ ਅਗਲੇ ਪਰ ਜਿਹੜੀ ਅੱਜ ਲਿਆ ਸਮਾਨ, ਸੂਟ ਲਿਆ ਵਗੈਰਾ, ਵੀ ਕੱਲ੍ਹ ਨੂੰ ਕਿੱਦਾਂ ਦਾ ਲੱਗੂਗਾ। ਬਿਲਕੁਲ ਰਾਈਟ ਗੱਲ ਹੈ ਜੀ। ਤੁਹਾਨੂੰ ਜਿਹੜਾ ਵੀ ਬਲੌਗ ਹੁਣ ਅੱਗੇ ਆਊਗਾ, ਮਨਜੀਤ ਜਿਹੜੇ ਵੀ ਸਮਾਨ ਪਾਊਗੀ, ਤੁਹਾਡੇ ਸ਼ੋਅ ਕਰੂੰਗੇ, ਜਿਹੜਾ ਲਿਆ ਉਹ ਤੁਹਾਨੂੰ ਦਿਖਾ ਤਿਆ ਜੀ। ਬਾਕੀ ਦੇਖੂੰਗੇ ਹੁਣ ਬੈਗ ਹੈ ਜਿਹੜਾ 10-15 ਕਿੱਲੋ ਦਾ ਵੀ ਉਹ ਭਰਿਆ ਵਾ, ਕਿੱਦਾਂ ਲੱਗਦਾ ਪਾਇਆ ਵਾ ਕੱਛ 'ਚ। ਮੈਂ ਤਾਂ ਕਿਹਾ ਤਾਂ ਮੈਂ ਤੈਨੂੰ ਥੈਲੇ ਵਾਲੀ ਜਿਹੜਾ ਰੇਹ ਵਾਲਾ ਥੈਲਾ ਉਹਦੀ ਝੋਲੀ ਜਿਹੀ ਬਣਾ ਕੇ ਦੇ ਦੇਣੀ। ਊਂ ਵੀ ਤਾਂ ਰੇਹ ਨਹੀਂ ਪਾਉਂਦੇ ਜੀ ਆਪਾਂ ਝੋਲੀ, ਉਹ ਦੇ ਦੇਣੀ, ਉਹਦੇ 'ਚ ਪਾ ਲਿਆ ਕਰ, ਕੱਢ ਲਿਆ ਕਰ, ਕੱਛ ਮਾ ਪਾ ਲਿਆ ਕਰ ਝੋਲੀ।
ਤੁਹਾਨੂੰ ਵੀ ਉਹੀ ਦੇ ਦੇਣਾ।
ਹਾਂ, ਮੈਨੂੰ ਤਾਂ ਲੋੜ ਹੀ ਨਹੀਂ, ਮੇਰੇ ਪਾ ਤਾਂ ਕੁਛ ਨਹੀਂ ਹੈ, ਇੱਕ ਪਰਸ ਆ, ਉਹ ਵੀ ਰੱਖ ਲਈ ਤੂੰ, ਮੈਂ ਚਾਰ ਕਾਗਜ਼ ਜੇ ਹੈ, ਕਾਰਡ ਜੇ ਹੈ, ਰੱਖ ਲਈ ਤੂੰ।
ਮੇਰੇ ਕੋਲ ਕਿਹੜਾ ਹੋ ਰਿਹਾ ਉਹ ਪਏ ਆ।
ਤੇਰਾ ਤਾਂ ਬੈਗ ਹੀ ਬਹੁਤ ਵੱਡਾ, ਉਹ ਕਿਲੋ ਦਾ ਅਖਬਾਰ ਨਿਕਲਣੀ ਰੱਦੀ ਉਹਦੇ 'ਚ, ਜਿਹੜੇ ਪਾਏ ਵੇ ਭਰ ਕੇ ਫੁੱਲ ਮਾ ਜਿਹਾ ਕਰਿਆ ਵਾ ਨਾ। ਹੁਣ ਦੇਖਣਾ ਮੈਂ ਵੀ ਤੂੰ ਕਹੀ ਗਈ ਬੜਾ ਬੈਗ ਲੈਣਾ, ਬੜਾ ਬੈਗ ਜ਼ਰੂਰੀ ਹੁੰਦਾ ਏ। ਹੁਣ ਅਸੀਂ ਐਂ ਵੀ ਦੇਖੂਗੇ ਨਾ ਵੀ ਐਂ ਕਹਿਣਾ ਉਹਦੇ ਸਿਕਸ ਪਾਕਟ ਤੇ ਬੈਗ ਲਿਆ ਏ, ਵੀ ਕਿਹੜੀਆਂ ਪਾਕਟਾਂ ਖਾਲੀ ਆਂ, ਕਿਹੜੀਆਂ ਭਰੀ ਵੀਆਂ, ਉਹ ਵੀ ਤਾਂ ਅਸੀਂ ਦੇਖਣਾ ਹੀ ਆ ਹੁਣ, ਹੈ ਕਿ ਨਹੀਂ?
ਬੜਾ ਬੈਗ ਹੈ ਨਾ, ਉਹ ਭਰਨਾ ਨਹੀਂ ਹੈ।
ਹਾਂ, ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਮਿਲਾਨੇ ਚਾਚੇ ਨਾਲ, ਕਿਉਂਕਿ ਚਾਚੇ ਦਾ ਹੋਈ ਜਾਂਦਾ ਜੀ ਦਰਦ। ਅੱਜ ਸਵੇਰੇ ਉੱਠਿਆ ਜਦ ਲੱਗ ਗਿਆ। ਹੁਣ ਚਲੋ ਐਂ ਵੀ ਰੱਬ ਦੀ ਕਿਰਪਾ, ਜਿੱਕਣਾ ਚਾਚਾ 2 ਦਿਨ ਪਹਾੜ 'ਚ ਤੰਗ ਤਾ ਮਨਜੀਤ।
ਬਾਈ।
ਪਰਸੋਂ ਰਾਤ ਨੂੰ ਫੋਨ ਆ ਗਿਆ ਜੀ, ਕਹਿੰਦੇ ਵੀ ਹੁਣ ਤਾਂ ਬੇਬਸ ਹੈ, ਕਹਿੰਦੇ ਵੀ ਹੁਣ ਇੱਕ ਦਿਨ ਪਹਿਲੀ ਰਾਤ ਕਹਿੰਦੇ ਦੇਖ ਐਕਣੀ ਕੱਟੀ ਜਾ ਕੇ ਅੱਜ ਵੀ ਕਿਆ ਕਰੇ। ਤੜਕੇ ਦਾ ਕਰਤੇ ਵੀ ਤੜਕੇ ਨੂੰ 4 ਵਜੇ ਬੰਦਾ ਰੈਡੀ ਹੋ ਗਿਆ। ਹੁਣ ਜਿਹਨੂੰ ਵੀ ਕਹਿੰਦੇ ਤੇ ਜੀ ਉੱਧਰ, ਮੈਂ ਤਾਂ ਹੁਣ ਜਾ ਨਹੀਂ ਤਾਂ ਸਕਦਾ, ਮੈਨੂੰ ਤਾਂ ਨੀਂਦ ਆ ਗਈ। 12 ਵਜੇ ਫੋਨ ਆਇਆ, 11 ਵਜੇ। ਸਾਨੂੰ ਤਾਂ ਐਂ ਤਾਂ ਵੀ ਚਾਚਾ ਠੀਕ ਠਾਕ ਹੈ, ਤਾਂ ਹੀ ਸੌਂ ਗਏ, ਪੈ ਗਏ ਅਸੀਂ ਵੀ। ਆ ਗਿਆ ਫੋਨ 12 ਵਜੇ।
ਤਾਂ ਬਾਈ ਬਈ ਫਿਰ ਸਾਨੂੰ ਵੀ ਨੀਂਦ ਨਹੀਂ ਆਈ ਸਾਰੀ ਰਾਤ। ਚਾਚੀ ਘੰਟੇ ਕੁ ਬਾਅਦ ਫੋਨ ਕਰੇ ਕਰੇ, ਫਿਰ ਅਸੀਂ ਕਰੇ ਕਰੇ ਵੀ ਹੁਣ ਕਿੱਦਾਂ ਹੈ। ਚਲੋ ਰਾਤ ਨਿਕਲ ਗਈ। ਦੂਏ ਦਿਨ ਸਵੇਰੇ ਉਹ ਮੈਂ ਤੇ ਪ੍ਰਿੰਸ ਗਏ, ਬੱਦੀ ਤੱਕ ਆ ਗਿਆ ਚਾਚਾ। ਜਿਹੜੇ ਬੰਦੇ ਦੀ ਡਿਊਟੀ ਲਾਈ ਤੀ ਉਹ ਵੀ ਚੱਕ ਲਿਆਇਆ ਜਦੀ। ਤੇ ਬਾਈ ਫਿਰ ਹੁਣ ਚੱਲ ਰਿਹਾ ਟ੍ਰੀਟਮੈਂਟ।
ਧੰਨਵਾਦ ਉਹਨਾਂ ਦਾ ਵੀ ਜਿਨ੍ਹਾਂ ਨੇ ਇੰਨਾ ਕੁ ਕਰਿਆ ਵੀ ਛੱਡ ਗਏ।
ਹਾਂ, ਨਹੀਂ ਬਾਈ, ਔਖਾ ਇੰਨੀ ਦੂਰ ਤੇ 150 ਕਿਲੋਮੀਟਰ ਹੈ, 100 ਇੱਕ ਪਾਸੇ ਦਾ। ਨਾਲੇ ਰਸਤਾ ਬੜਾ ਡੇਂਜਰ ਹੈ, ਰਾਤ ਦਾ ਤਾਂ ਰਸਤਾ ਹੀ ਨਹੀਂ ਉਹ। ਚੱਕਰ ਇਹ ਹੈ।
ਅਰੇ ਬੜੇ ਟਰੱਕ ਟਰੁੱਕ ਤਾਂ ਫੇਰ ਵੀ ਲੰਘੀ ਜਾਂਦੇ ਆ। ਹਾਂ। ਹੁਣ ਆਪਾਂ ਇਹੋ ਜਿਹੀ ਛੋਟੀ ਗੱਡੀ ਵੀ ਚੱਲ ਜਾਂਦੇ, ਉਹੀ ਕੋਈ ਘੇਰ ਲਵੇ ਅੱਧੀ ਰਾਤ ਨੂੰ।
ਹਾਂ, ਇਹੀ ਹੈ। ਨਾਲੇ ਉੱਥੇ ਐਂ ਵੀ ਹੈ ਜੀ, ਚਲੋ ਬੰਦਿਆਂ ਦਾ ਮੰਨਿਆ, ਉਹ ਤਾਂ ਚੱਲ ਘੇਰ ਘਰਾਈ ਨਹੀਂ ਵੀ ਹੋਊਗੀ, ਜਾਨਵਰ ਆ ਸਕਦਾ ਕੋਈ ਰਾਤ ਨੂੰ, ਕਿਆ ਪਤਾ ਲੱਗਦਾ।
ਇੱਧਰ ਕੀ ਕਿੰਨੇ ਕਣਾ ਜੇ ਐ ਕਰ ਨਾ, ਬਹੁਤ ਸੋਹਣੀ ਰੋਟੀ ਜੁੜ ਜਾਂਦੀ ਹੈ।
ਨਾ ਠੀਕ ਹੈ। ਤੇ ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਚਾਚੇ ਨਾਲ ਮਿਲਾਨੇ, ਦੱਸਦੇ ਕਿਆ ਟ੍ਰੀਟਮੈਂਟ ਚੱਲ ਰਿਹਾ, ਕਿੱਥੇ ਤੱਕ ਟ੍ਰੀਟਮੈਂਟ ਪਹੁੰਚ ਗਿਆ ਤੇ ਕਿਆ ਅੱਜ ਚੱਲਦਾ ਹੈ। ਤੇ ਫਿਰ ਰਾਤ ਨਿਕਲ ਗਈ ਤੇ ਕੱਲ੍ਹ ਗਏ ਜਦੋਂ ਅਸੀਂ, ਡਾਕਟਰ ਮਿਲਿਆ ਨਹੀਂ, ਉਹ ਛੁੱਟੀ ਪਰ ਤਾਂ, ਫਿਰ ਅਸੀਂ ਦਵਾਈਆਂ ਲਿਖਾ ਲਈਆਂ। ਉਹ ਕਹਿੰਦੇ ਵੀ ਟੀਕਾ ਤਾਂ ਹੁਣ ਅਸੀਂ ਲਾ ਨਹੀਂ ਸਕਦੇ, ਹੁਣ ਡਾਕਟਰ MRI ਹੋਊਗੀ, ਉਹਨੇ ਇਲਾਜ ਸ਼ੁਰੂ ਕਰ ਦੇਣਾ ਤੁਹਾਡਾ। ਚਲੋ ਅੱਜ ਦੇਖਦੇ ਹਾਂ।
ਤੇ ਹੀ ਪਤਾ ਲੱਗਣਾ ਏ ਦੇਖ।
ਹਾਂ, ਅੱਜ ਦੇਖ ਕੇ ਦੱਸ ਦੇਣਾ ਉਹਨੇ। MRI ਹੈ, ਸਰੀਰ ਦੀ ਸਭ ਤੋਂ ਵੱਡਾ ਟੈਸਟ MRI ਉਹ ਹੁੰਦਾ ਏ, ਉਹਦੇ 'ਚ ਸਭ ਕੁਝ ਆ ਜਾਂਦਾ ਏ।
ਜਸਕਰਨ ਲਿਆ।
ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਮਿਲਾਨੇ। ਜੀ ਮਿਲੋ ਚਾਚੇ ਨੂੰ। ਹੋਰ ਵੀ ਚਾਚਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਦੇਖੋ ਬੈਠੇ ਨਾ ਪਹਾੜ ਵਾਲੇ ਚਾਚਾ, ਦੇਖ ਲਓ। ਪਰ ਇੱਕ ਗੱਲ ਹੈ, ਕਹੇ ਨਹੀਂ ਕਰਦੇ, ਪਰਮਾਤਮਾ ਕਿਸੇ ਨੂੰ ਨਾ ਦੁੱਖ ਨਾ ਦਵੇ। ਹਾਂਜੀ। ਜਿਹੜੀ ਗੱਲ ਹੈ। ਚਾਚਾ, ਹੋਇਆ ਕਿਆ ਚੱਕਰ ਹੈ? ਅੱਜ ਤੇ 10 ਦਿਨ ਪਹਿਲਾਂ ਪ੍ਰੋਸੀਜਰ ਹੋਇਆ ਇਹ। ਕਿਆ ਚੱਕਰ ਹੋਇਆ? ਤੂੰ ਗੱਡੀ ਚਲਾਉਂਦਾ ਤਾਂ ਉਹ ਟਿਪਰੀ ਗੈਲ ਹੋ ਗਿਆ, ਕਿਆ ਚੱਕਰ ਹੈ?
ਕੋਈ ਪਤਾ ਹੀ ਨਹੀਂ ਚੱਲਿਆ।
ਕਾਰਨ ਦੋ ਹੈ। ਹਾਂ। ਇਹ ਪਹਿਲਾਂ ਤਾਂ ਨਹੀਂ ਹੋਇਆ?
ਨਹੀਂ, ਪਹਿਲੇ ਨਹੀਂ।
ਮੰਨ ਲਓ ਅੱਜ ਤੇ ਪਿਛਲੇ ਸਾਲ ਜਮਾਂਦਰੂ ਕੋਈ 6 ਸਾਲ ਤੋਂ ਗਿਰਿਆ ਗੁਰਿਆ ਹੋਇਆ?
ਕਦੇ ਨਹੀਂ।
ਅੱਛਾ। ਜਦ ਅਸੀਂ 15 ਤਰੀਕ ਨੂੰ ਆਏ ਆਂ, ਹਾਂ ਜੀ। 14 ਨੂੰ ਡਿੰਪਲ ਦਾ ਸ਼ਗਨ ਪਿਆ, ਹਾਂ। ਜਦ ਤਾਂ ਤੂੰ ਐਨ ਸਹੀ ਤਾ?
ਬਿਲਕੁਲ ਠੀਕ।
ਉਸ ਤੋਂ ਬਾਅਦ ਤੈਂ ਕਿਤੇ ਉਹ ਤਾਂ ਨਹੀਂ ਬੰਦੇ ਬੁੰਦੇ ਜਿਹਦੇ ਤੂੰ ਕਹਿ ਰਿਹਾ ਤਾਂ ਵੀ ਮੈਂ ਘਰ ਉਧੇੜਨਾ ਏ, ਕਿਤੇ ਉਹਨਾਂ ਗੈਲ ਤਾਂ ਨਹੀਂ ਲੱਗ ਗਿਆ ਤੂੰ ਪੱਥਰ ਚੱਕਣ?
ਬਸ ਉਹੀ, ਮੈਂ ਆਪਣੇ ਆਪ, ਲੇਬਰ ਹਜੇ ਆਈ ਨਹੀਂ ਥੀ, ਮੈਂ ਆਪਣੇ ਆਪ ਹੀ ਲੱਗ ਗਿਆ।
ਓਹੋ।
ਬਸ ਫਿਰ ਉਹੀ ਚੱਕਰ ਪੈ ਗਿਆ।
ਲੈ ਵੀ ਚਾਚਾ, ਹੁਣ ਨਾ ਉਹ ਪੱਥਰ ਵੀ ਬੜੇ ਹਨੀ?
ਹਾਂ।
ਹਾਂ।
50-50 ਕਿੱਲੋ ਦੇ।
ਅੱਛਾ, ਫਿਰ ਜਿਹੜੇ ਚਾਚੇ ਉਹ ਪੱਥਰ ਹੈ, ਹਾਂ। ਮੈਂ ਕਹਿੰਦਾ ਉਹ ਆਪਣੇ ਤਾਂ ਇੱਟ ਹੁੰਦੀ ਹੈ।
ਹਾਂ।
ਤੁਹਾਡੇ ਕਿੰਨੀ, ਮੈਂ ਕਹਿੰਦਾ 1.5 ਫੁੱਟ ਬਾਈ 1 ਹੁੰਦਾ ਹਨੀ? ਕਿੰਨੇ ਕਿੰਨੇ ਇੰਚ ਦੇ ਹੁੰਦੇ?
6 ਬਾਈ 6 ਬਾਈ 6।
ਦੇਖ ਲੈ, 6 ਬਾਈ 6।
ਹਾਂ।
6-6 ਇੰਚ ਦਾ?
ਹਾਂ, 6।
ਉਹ ਛੋਟਾ ਹੋ ਗਿਆ, ਇੱਕ ਲੰਬਾ ਵੀ ਹੁੰਦਾ ਏ, ਹਾਂ। ਜਿਹੜਾ 1.5-2 ਫੁੱਟ ਦਾ ਲੰਬਾਈ।
24 ਇੰਚ।
24 ਇੰਚ।
24।
ਬਾ ਫਿਰ ਤੈਂ ਉਹ ਉਧੇੜਿਆ ਹਨਾ, ਉਹ ਚੱਕੇ ਪੱਥਰ।
24 ਇੰਚ।
ਪੱਥਰ ਚੱਕੇ ਵੀ ਤੇ ਕਿ ਐਹੀਂ ਉਧੇੜੇ ਹੀ ਆ, ਥੱਲੇ ਗੇਰੇ ਆ?
ਨਹੀਂ, ਚੱਕ ਕੇ।
ਚੱਕ ਕੇ ਸਾਈਡ ਪਰ ਲਾਈ।
ਸਾਈਡ ਪਰ।
ਬਾ ਫਿਰ ਤੇਰਾ ਕੰਮ ਉੱਥੇ ਹੋਇਆ। ਤੇ ਲੋ ਜੀ, ਟੈਸਟ MRI ਆ ਜਿਹੜੀ ਅੱਜ ਅਸੀਂ ਲੈ ਕੇ ਜਾਣਾ, 10 ਵੱਜ ਗਏ। ਹਾਂ। ਇਹ ਬਣਿਆ ਜੀ, ਲਓ, ਇਹ ਤਿੰਨ ਪੇਜ ਬਣਾਏ ਉਹਨਾਂ ਨੇ। ਹਾਂ, ਰੀੜ੍ਹ ਦੀ ਹੱਡੀ ਦਾ ਪੂਰਾ ਡਿਸਕ ਦਾ ਪਿੱਛੇ ਦਾ MRI ਹੋਈ ਹੈ ਜੀ। ਤੇ ਬਾਕੀ ਬਾਈ ਐਂ ਵੀ ਦੇਖੋ, ਅੱਗੇ ਵਿਆਹ ਵੀ ਆ ਗਿਆ ਤਾਂ, ਪਰ ਅਚਾਨਕ ਕਹੇ ਨਹੀਂ ਕਰਦੇ। ਚਾਚੇ ਨੇ ਸੋਚਿਆ ਮੈਂ ਵਿਹਲਾ, ਜੇ ਮਿਸਤਰੀ ਨਹੀਂ ਆਏ, ਚਲੋ ਮੈਂ ਲੱਗ ਜੰਨਾ। ਹਾਂ। ਪਰ ਹੁਣ ਐਂ ਵੀ ਚਾਚਾ ਤੇਰੀ ਉਮਰ ਹੋ ਗਈ, ਦੇਖ, 55, 56 ਸਾਲ ਹੋ ਗਈ ਹੋਣੀ, ਹਨਾ? ਵੀ ਹੁਣ ਨਾ ਤੂੰ ਚੱਕਰਾਂ 'ਚ ਪਈਂ। ਜਿੱਥੇ ਦੇਖ 1000 ਲੱਗਣਾ, ਉੱਥੇ 1500 ਸਹੀ। ਹੁਣ ਨਾ ਤੂੰ ਜਾ ਕੇ ਹੱਥ ਪਾਈਂ, ਹੁਣ ਇੱਕ ਵਾਰੀ ਇਹਨੂੰ ਸੈੱਟ ਆ ਲੈਣ ਦੇ। ਨਾ ਚਲਾਈਂ ਉਹ ਟੀਪਰੀ, ਠੀਕ ਨੀ? ਉਹਦੇ ਵਿੱਚ ਜਿਹੜਾ ਆਪਾਂ ਕਸੌਲੀ ਨੂੰ ਲੈ ਕੇ ਜਾਂਦੇ ਤੇ ਉਹਦੇ 'ਚ ਵੀ ਤਾਂ ਆਂਦੇ ਵੀ ਕਿੰਨਾ ਝਟਕੇ ਵੱਜਦੇ, ਨਾਲੇ ਨਵੀਂ ਉਹ।
ਬਹੁਤ।
ਨਾ ਬਾਈ, ਤੂੰ ਆਪਣੀ ਗੱਡੀ ਉਹ ਚਲਾ ਲਈਂ ਕਦੇ ਜੇ ਤੈਨੂੰ ਲੋੜ ਹੈ। ਆਪਣੀ ਗੱਡੀਆਂ 'ਚ ਤਾਂ ਨਹੀਂ ਡੈਕਾ ਲੱਗਦਾ ਪਿਕਅਪ 'ਚ?
ਛੋਟੀਆਂ ਨਾ।
ਬਾਕੀ ਬਾਈ ਰਸਤੇ ਵੀ ਉੱਧਰ ਇਹੋ ਜਿਹੇ ਹੀ ਐ।
ਬਹੁਤ ਬੁਰੇ ਹਾਲ ਹੈ।
ਤੇ ਬਾਕੀ ਫਿਰ ਵਿਆਹ ਦਾ ਕਿਆ ਕਰੀਏ ਚਾਚਾ?
ਬਸ ਵਿਆਹ ਦਾ ਹੁਣ ਦੇਖਦੇ, ਪਹਿਲੇ ਉੱਧਰ ਜਾਈਏ ਚੰਡੀਗੜ੍ਹ।
ਹਾਂ, ਲਓ ਜੀ, ਅੱਜ ਤੀਆ ਦਿਨ ਹੈ ਸਾਡਾ, ਪਰ ਐਂ ਵੀ ਸਾਨੂੰ ਐਂ ਲੱਗਦਾ ਪ੍ਰਮਾਤਮਾ ਦੀ ਕਿਰਪਾ ਨਾਲ ਵੀ ਅਸੀਂ ਕੰਮ ਮੌਕੇ ਪਰ ਸਾਂਭ ਲਿਆ।
ਹਾਂ।
ਤੇ ਕੁਛ ਹੁਣ ਫਰਕ ਹੈ, ਜਿਹੜੀਆਂ ਦਵਾਈਆਂ ਵੀ ਦਿੰਦੇ, ਪਰ ਜਿਹੜੀ ਅਸਲੀ ਦਵਾਈ ਚਾਚਾ ਅੱਜ ਲੱਗਣੀ ਆ ਦੇਖ ਕੇ। ਅਜੇ ਤਾਂ ਉਹਨੇ ਤੈਨੂੰ ਪੇਨ ਤੇ ਦਈ ਆ ਉਹਨੂੰ ਪਹਿਲਾਂ, ਹਨਾ?
ਹਾਂ।
ਇਹ ਅੱਜ ਵਾਲੀ ਦੇ ਇਹ ਤੇਰੀਆਂ ਫਾਈਲਾਂ ਦੇਖ ਕੇ ਲੱਗਣੀ ਹੈ। ਇਹ ਵੀ ਦੋ ਤਿੰਨ ਬਣੇ ਹਨਾ ਚਾਚਾ ਕਾਗਜ਼?
ਹਾਂ, ਹਾਂ।
ਦੇਖੀਂ।
ਤਿੰਨ।
ਤਿੰਨ ਬਣੇ ਕਿ ਦੋ?
ਤਿੰਨ।
ਆਪਾਂ ਨੇ ਤਾਂ ਦੇਖੇ ਵੀ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਦਾ ਜੀ ਇਹਦੇ 'ਚ ਕਿਆ ਕੁਛ ਹੈ। ਇੱਕ ਪਰ ਮੈਂ ਕਹਿੰਦਾ 20-30 ਫੋਟੋਆਂ ਹਨਾ?
ਹਾਂ।
ਆ ਲੈ, ਇਹਦੇ 'ਚ ਸਮਝ ਹੀ ਨਹੀਂ ਲੱਗ ਰਹੀ।
ਹਾਂ।
ਦਿਖਾਈਂ ਮਾੜਾ ਜਿਹਾ, ਪ੍ਰੋਬਲਮ ਤਾਂ ਇਹਦੇ 'ਚ ਕੋਈ ਨਹੀਂ ਪਤਾ ਲੱਗ ਰਹੀ ਹੈ ਨਾ। ਪ੍ਰੋਬਲਮ ਸਾਨੂੰ ਤਾਂ ਕੁਛ ਪਤਾ ਨਹੀਂ ਲੱਗ ਰਹੀ ਜੀ। ਇਹ ਹੈ ਜੀ, ਦੇਖੋ ਕਿੰਨੀਆਂ ਫੋਟੋਆਂ ਜਿਹੀਆਂ ਤਾਰਤੀਆਂ ਉਹਨਾਂ ਨੇ ਇੱਕ ਪਰੇ। ਇਹਨੂੰ ਰੀਲ ਕਹਿੰਦੇ, ਰੀਲ ਚਾਚਾ।
ਹਾਂ।
ਇਹ ਵੀ ਆਪਣੀ ਰੀੜ੍ਹ ਦੀ ਹੱਡੀ ਦੀ ਹੈ ਦੂਈ। ਤੇ ਜਿਹੜੀ ਗੱਲਬਾਤ ਹੈ ਮੇਨ, ਹਾਂ, ਇੱਧਰ ਨੂੰ ਸਿੱਧਾ। ਇਹ ਦੇਖੋ ਰੀੜ੍ਹ ਦੀ ਹੱਡੀ ਤਰ੍ਹਾਂ ਤਰ੍ਹਾਂ ਦੇ ਦਿਖਾਏ ਵੇ ਉਹਨਾਂ। ਦੇਖੋ ਜੀ, 1-1 ਇੰਚ 'ਚ ਕੋਈ ਨਾ mm 'ਚ ਕੁਛ ਵੀ ਉਹ ਕੱਢ ਦੇਣਾ ਉਹਨਾਂ ਨੇ ਹੁਣ ਅੱਜ। ਹੁਣ ਅੱਜ ਡਾਕਟਰ ਹੀ ਦੱਸੂਗਾ ਜੀ ਵੀ ਕਿਆ ਪ੍ਰੋਬਲਮ ਹੈ। ਇੱਕ ਇਹ ਹੈ ਜੀ, ਇਹ ਬਣਿਆ ਹੋਲ ਦਾ ਅਲੱਗ 450 ਦਾ। ਦੋ ਉਹ ਬਣੇ ਐ ਜਣੋ ਜੀ। ਆਪਣਾ ਜਿਹੜਾ 16 ਹੈ ਨਾ ਹੋਸਪਿਟਲ ਹੁਣ, ਇਹਦੇ 'ਚ ਬੜੀ ਬੜੀਆਂ ਮਸ਼ੀਨਾਂ ਆ ਗਈਆਂ ਜੀ। ਇੱਧਰ 33% ਲੈਸ ਤੇ ਕਰਦੇ, ਕੋਈ ਪ੍ਰਾਈਵੇਟ ਬੰਦੇ ਦਾ ਹੀ ਹੈ ਤਾਂ ਸਿਸਟਮ। ਤੇ ਉਹਨੇ 33% ਲੈਸ ਪਰ ਕਰਿਆ। ਜੇ ਬਾਹਰ ਕਰਾਉਂਗੇ ਜੀ, ਇਹ 6-7 ਹਜ਼ਾਰ ਦਾ MRI। ਇਹ ਹੈ ਜੀ, ਦੇਖੋ ਉਹਨਾਂ ਨੇ ਐਨ ਦਿਖਾਇਆ ਵਾ, ਫਰਕ ਕੱਢ ਕੇ ਦਿਖਾਇਆ ਵਾ ਐਨ ਵੀ ਕਿੱਥੇ ਨੁਕਸ ਹੈ, ਕਿਆ ਚੱਕਰ ਹੈ। ਇਹ ਹੈ ਜੀ ਸਾਰਾ ਹੋਲ ਦਾ। ਇਹ ਆਪਣੀ ਬੈਕ ਸਾਈਡ ਆ ਗਈ ਜੀ, ਜਿੱਥੇ ਆਪਾਂ ਕਹਿ ਦਿੰਦੇ ਰੀੜ੍ਹ ਦੀ ਹੱਡੀ ਤੋਂ ਬਾਅਦ ਪਿੱਛਾਂ ਡਿਸਕ ਆ ਜਾਂਦੀ ਹੈ ਜੀ, ਉਹਦਾ ਇਹ ਅਲੱਗ ਬਣਿਆ 450 ਦਾ।
ਜਣੋ ਫਾਇਦਾ ਬਹੁਤ ਹੋ ਗਿਆ ਚਾਚਾ, ਜਿਹੜਾ 16 ਚ ਇਹ ਮਸ਼ੀਨਾਂ ਆ ਗਈਆਂ।
ਹਾਂ।
ਨਹੀਂ, ਪਹਿਲਾਂ ਪਤਾ ਕਿੱਥੇ ਭੇਜਦੇ ਤੇ?
ਹਾਂ।
ਪਹਿਲਾਂ 22 ਚ, ਫਿਰ ਪਿਛਲੇ ਪਾਸੇ 24 ਇੰਦਰਾ ਹੋਲੀਡੇ ਹੋਮ ਤਾ, ਉੱਥੇ ਹੁੰਨੇ ਜੀ ਟੈਸਟ।
ਅੱਛਾ।
ਹਾਂ, ਤੇ ਪਹਿਲਾਂ 22 ਚ ਕਰਾਂਦੇ ਤੇ, ਅੱਜ ਤੋਂ 10-15 ਸਾਲ ਪਹਿਲਾਂ 22 ਚ ਭੇਜਦੇ ਤੇ, ਉਹ ਪ੍ਰਾਈਵੇਟ ਤਾ। ਉਸ ਟਾਈਮ ਹੋਇਆ ਤਾ 35 ਖਨੀ 3700 ਦਾ।
ਅੱਛਾ।
ਅਸੀਂ ਬਾਬੇ ਦਾ ਕਰਾਇਆ ਤਾ। ਤੇ ਚਲੋ ਚੱਲੀਏ, 10 ਵੱਜ ਗਏ ਤੇ ਆਪਾਂ ਨੇ ਸਾਢੇ ਆਪਣਾ ਜੀ ਉਰੇ ਤੋਂ 5 ਮਿੰਟ ਲੱਗਦੇ 10 16 ਚ ਜਾਣ ਨੂੰ।
ਪਰੌਂਠੇ ਤਾਂ ਬਣ ਗਏ।
ਬਾ ਹੁਣ ਚੱਕ ਦੇਣੇ ਆਪਾਂ ਨੇ।
ਬੰਦੇ ਢਿੱਲੇ।
ਕਿਉਂ, ਕਰਨ ਨੇ ਖਾਏ ਨਹੀਂ? ਕਰਨ ਲੱਗ ਗਿਆ, ਉਹ ਦੇਖੋ ਹੀ ਛਕਣਾ।
ਪੂਰੀ ਹੋਣਾ ਕਿਤੇ।
ਹਾਂ, ਕਿਆ ਚੀਜ਼?
ਫੋਨ।
ਕਿਹੜਾ ਫੋਨ?
ਮੇਰੇ ਵਾਲਾ।
ਤੇਰੇ ਵਾਲਾ?
ਖੋਲਿਆ।
ਨਾ, ਪੂਰੀ ਹੈ। ਕਰਨ ਨੇ ਹੀ ਦੇਖ ਰਿਹਾ ਤਾਂ, ਇਹ ਨਹੀਂ ਰੱਖਿਆ ਵਾ ਕਿਤੇ। ਵਾ ਵੀ ਕਿਤੇ ਮਲਾਇਆ ਮਲੂਇਆ ਤਾਂ ਨਹੀਂ ਤੈਂ, ਦਿਖਾਇਆ ਤਾਂ ਨਹੀਂ?
ਇਹ ਨਹੀਂ ਕਰਾਈ ਮੈਂ।
ਇਹ ਤੋਂ ਪਹਿਲਾਂ ਕਿੱਥੇ ਲਈ ਦਵਾਈ ਤੈਂ?
ਇੱਥੇ ਪਹਿਲੇ ਬਰੋਟੀ ਵਾਲਾ ਹੀ।
ਬਰੋਟੀ ਵਾਲਾ ਹੈਗਾ ਬੱਦੀ ਕੋਈ ਹਸਪੀਟਲ?
ਹਾਂ, ਬਰੋਕਲਿਨ ਹਸਪੀਟਲ ਹੈ।
ਬਰੋਕਲਿਨ।
ਹਾਂ ਜੀ, ਹਿਮਾਲਿਆ।
ਅੱਛਾ, ਹਿਮਾਲਿਆ ਵਾਲਿਆਂ ਦਾ। ਹਾਂ। ਤੇ ਉੱਥੇ ਕਿੰਨੇ ਦਿਨ ਚੱਲਿਆ ਇਲਾਜ?
5 ਦਿਨ।
5 ਦਿਨ?
ਹਾਂ।
ਉਸ ਤੋਂ ਮੈਂ ਕਹਿੰਦਾ ਇਹ ਫਿਰ ਐਂ ਹੋਇਆ ਵੀ 2 ਕੁ ਦਿਨ ਤੇਰਾ ਦਰਦ ਹੋਇਆ।
ਹਾਂ।
ਅੱਜ ਤੋਂ 10 ਦਿਨ ਪਹਿਲਾਂ, 5 ਦਿਨ ਉੱਥੇ, 7।
ਹਾਂ।
ਤੇ ਪਰਸੋਂ ਆਪਾਂ ਆਏ ਆ ਇੱਧਰ ਨੂੰ, ਹਨਾ?
ਹਾਂ।
ਬਸ ਠੀਕ ਹੈ। ਤੇ ਅਜੇ ਆਪਣਾ ਆਹ ਇੰਨਾ ਪੱਕਿਆ ਵਾ ਨਹੀਂ ਮਨਜੀਤ, ਹੈ ਨੀ?
ਐਂ ਮੌਕਾ ਸਾਂਭ ਹੋ ਗਿਆ।
ਹਾਂ ਬਾਈ, ਪੈਸੇ ਦਾ ਨਹੀਂ ਕੋਈ ਚੱਕਰ ਹੈ, ਪਰਮਾਤਮਾ ਦੁੱਖ ਬਾਈ ਕਿਸੇ ਨੂੰ ਨਾ ਦਵੇ। ਦੇਖੋ, ਅਸੀਂ ਸੋਚ ਕਿਆ ਰਹੇ ਤੇ ਬਣ ਕਿਆ ਜਾਂਦਾ ਜ਼ਿੰਦਗੀ 'ਚ, ਹਨਾ?
ਹਾਂ।
ਸੋਚ ਇਹ ਰਹੇ ਤੇ ਵੀ ਦੇਖੋ ਵਿਆਹ ਆ ਗਿਆ, ਅਸੀਂ ਵਿਆਹ 'ਚ ਜਾਣਾ, ਮੈਂ ਚਾਚੇ ਨੂੰ ਕਿੰਨੇ ਰੋਜ਼ ਫੋਨ ਕਰਨੇ, ਅਸੀਂ ਮਜ਼ਾਕ ਕਰਨਾ ਵੀ ਅਸੀਂ ਕੋਟ ਬਣਾਣੇ ਪੀਲੇ ਰੰਗ ਦੇ, ਟਾਈਆਂ ਲੈਣੀਆਂ।
ਹਾਂ।
ਚਲੋ।
ਲੱਗੀ ਟਾਈਆਂ।
ਬਾਪ ਚਾਚਾ ਕਹਿੰਦਾ ਮੇਰੇ ਤਾਂ ਲੱਗ ਗਈਆਂ ਟਾਈਆਂ। ਆਪਾਂ ਨੇ ਉਹ ਜਦ ਕੱਲ੍ਹ ਆਹ ਮਾੜਾ ਕੁ ਦਿਖਾਇਆ, ਦੂਏ ਡਾਕਟਰ ਨੇ ਦੇਖਿਆ ਐਮਰਜੈਂਸੀ 'ਚ, ਕਿਆ ਕਹਿੰਦਾ ਤਾ, ਕਿਆ ਨਿਕਲ ਗਈਆਂ?
ਹੈ ਜੀ।
ਕਿਆ ਕਹਿੰਦਾ ਤਾ?
ਬਟਨ।
ਕਹਿੰਦਾ ਬਟਨ ਨਿਕਲ ਗਿਆ, ਘੁੰਡੀਆਂ ਖੁੱਲ੍ਹ ਗਈਆਂ। ਕਹਿੰਦਾ ਇੱਕ ਘੁੰਡੀ ਨਿਕਲ ਗਈ। ਚਾਚਾ ਕਹਿੰਦਾ ਲਾ ਦਿੰਦੇ ਫਿਰ, ਕਹਿੰਦਾ ਇਹ ਤਾਂ ਅਸੀਂ ਆਪੇ ਲਾ ਲੇਂਗੇ ਕਹਿੰਦਾ। ਓ ਬਾਈ ਚਾਚਾ, ਚਲੋ ਇਹ ਤਾਂ ਆਪਾਂ ਹੱਸਦੇ ਤੁੱਸਦੇ ਆਂ, ਮਜ਼ਾਕ ਕਰ ਲੈਂਦੇ, ਪਰ ਇਹ ਘੁੰਡੀਆਂ ਸੌਖੀਆਂ ਨਹੀਂ ਲੱਗਦੀਆਂ ਹੁੰਦੀਆਂ, ਨਿਕਲਣੇ ਨੂੰ ਟਾਈਮ ਨਹੀਂ ਲੱਗਦਾ।
ਹਾਂ। ਹਾਂ।
ਪਤਾ ਨਹੀਂ ਲੱਗਦਾ ਕਦ ਨਿਕਲ ਗਈਆਂ। ਪਰ ਦੇਖੋ ਹੁਣ ਦੇਖੋ ਉੱਧਰ ਸਰੀਰ ਵੀ, ਉਮਰ ਵੀ ਜ਼ਿਆਦਾ ਹੋ ਗਈ।
ਦੁੱਖ ਤਕਲੀਫ।
ਦੁੱਖ ਤਕਲੀਫ ਨਹੀਂ ਝੱਲ ਹੁੰਦਾ ਫਿਰ ਬਾਈ। ਹੁਣ ਦੇਖ ਲਓ ਜੀ, ਚਾਚਾ ਬੈਠਿਆ, ਚਾਚੇ ਨੂੰ ਪਤਾ ਹੈ ਬਾਈ ਕਿਆ ਭੌ ਵਿਕਦੀ ਹੈ, ਹੈ ਨੀ?
ਬੈਠ ਬੈਠ ਕੇ ਕੱਟੀਆਂ ਰਾਤਾਂ।
ਹਾਂ, ਦੋ ਰਾਤਾਂ ਬਾਈ, ਆਖਰੀ ਦਿਨ ਤਾਂ।
ਰਾਤਾਂ ਨਹੀਂ।
ਪੰਜ ਰਾਤਾਂ।
ਬੁੱਧਵਾਰ ਵਾਲੀ ਰਾਤ ਤਾਂ ਵੀਰਵਾਰ ਨੂੰ ਆ ਗਿਆ ਚਾਚਾ ਇੱਧਰ ਨੂੰ।
ਉਹਦੇ ਪਹਿਲਾਂ ਤਾਂ ਹੋਰ।
ਹਾਂ, ਉਹ ਤੇ 2 ਦਿਨ ਪਹਿਲਾਂ ਨਹੀਂ ਸੋਇਆ। ਤੇ ਬਾਈ ਇੱਧਰ ਆਹ ਫਾਇਦਾ ਹੋ ਗਿਆ ਜੀ ਸਾਨੂੰ, ਜੇ ਨਾ ਹੁਣ ਦੇਖੋ ਪਰਸੋਂ ਤੇ ਟ੍ਰੀਟਮੈਂਟ ਚੱਲਿਆ, ਜੇ ਦਰਦ ਹੁੰਦਾ ਤਾਂ ਸਵੇਰੇ ਟੀਕਾ ਲਵਾ ਤੇ ਐਮਰਜੈਂਸੀ 'ਚ, ਚਲੋ ਉਹਨਾਂ ਨੇ ਸਾਨੂੰ ਅੱਗੇ ਭੇਜ ਤਿਆ OPD। ਚਲੋ ਸਾਡਾ MRI ਲਿਖ ਤਿਆ, ਉਹ ਤੋਂ ਬਾਅਦ ਜਾਂ ਸ਼ਾਮ ਨੂੰ ਉਹਨਾਂ ਨੇ ਸਾਨੂੰ ਬੁਲਾਇਆ ਵੀ ਟੈਸਟ ਹੋਣਾ, ਫੇਰ ਦਰਦ ਉੱਠ ਗਿਆ ਨੀ। ਬਾਈ ਅਸੀਂ ਦੇਖਿਆ ਨਹੀਂ ਬਾਈ ਝੱਲ ਹੁੰਦਾ। ਹੁਣ ਦੇਖੋ ਬਾਈ ਚਾਚੇ ਨਾਲ ਉੱਠਣਾ ਬੈਠਣਾ ਤੁਰਨਾ ਵੀ ਪੈਰ ਚੱਕਣਾ ਰੱਖਣਾ ਉੱਚੇ ਨੀਵੇਂ ਵਿੱਚ, ਚਾਚੇ ਤੈਨੂੰ ਬਹੁਤ ਧਿਆਨ ਗੈਲ ਰਹਿਣਾ ਪੈਣਾ ਹੁਣ। ਵੀ ਹੁਣ ਦੇਖੋ ਅੱਜ ਕਿਆ ਕਹਿੰਦਾ ਡਾਕਟਰ, ਉਹ ਵੀ ਜ਼ਰੂਰੀ ਹੈ, ਜਾ ਕੇ ਹੁਣ ਉਹਨੂੰ ਰਿਪੋਰਟ ਦਿਖਾਈਏ। ਪਰ ਐਂ ਸ਼ੁਕਰ ਕਰ ਵੀ ਜੇ ਕਿਤੇ ਤੂੰ ਕੱਲ੍ਹ ਵਾਲੇ ਦਿਨ ਆ ਜਾਂਦਾ।
ਹਾਂ।
ਅੱਜ ਸਾਡਾ MRI ਲਿਖ ਹੋਣਾ ਤਾਂ, ਕੱਲ੍ਹ ਨੂੰ ਐਤਵਾਰ ਆ ਗਿਆ ਤਾਂ ਉਹ ਕੰਮ ਲੰਬਾ ਪੈ ਗਿਆ ਤਾਂ ਹੁਣ ਜਣੋ ਅੱਜ ਸਾਡਾ ਨਿਬੜ ਜਾਣਾ।
ਹਾਂ।
ਸਾਨੂੰ ਇੱਕ ਰਾਹੇ ਪਾ ਦੇਣਾ ਉਹਨੇ ਵੀ ਆਹ ਚੱਕਰ ਹੈ। ਉਹ ਤੁਹਾਨੂੰ ਅਗਲੇ ਬਲੌਗਾਂ ਵਿੱਚ ਦੱਸੂਗੇ। ਬਾਕੀ ਚਾਚਾ, ਹੁਣ ਕੱਲ੍ਹ ਨਾਲੋਂ ਤਾਂ ਕੋਈ ਫਰਕ ਹੈ, ਜਿੱਕਣਾ ਦਵਾਈ ਲੈ ਲੈਂਦੇ?
ਐ ਹੈ ਵੀ ਜਿਸ ਤਰ੍ਹਾਂ ਘਰਾਂ ਦਰਦ ਉੱਠਦਾ ਤਾਂ ਉਸ ਤਰ੍ਹਾਂ ਨਹੀਂ ਹੈਗੀ ਵੀ।
ਹਾਂ ਬਾਈ, ਘਰਾਂ ਤਾਂ ਔਖਾ ਹੋ ਗਿਆ ਉਦਣ ਬੁੱਧਵਾਰ ਵਾਲੀ ਰਾਤ, ਹਨੀ? ਉਦਣ ਤਾਂ ਐ ਹੋਇਆ ਵੀ ਕਿਆ ਕਰਾਂ ਅਸੀਂ।
ਵਿੱਚ ਨੂੰ ਵੀ ਸੁਣ ਸੁਣ ਕੇ ਐ ਹੋਵੇ ਵੀ।
ਨਹੀਂ ਨਹੀਂ, ਅਸੀਂ ਵੀ ਸੋਚਿਆ ਵੀ ਅਸੀਂ ਕਰਿਆ ਕਿਆ ਉੱਧਰ, ਇਹਨਾਂ ਦੇ ਲਾਗ ਘਰ ਨਹੀਂ, ਦੇਖ ਲਓ ਕਿੰਨਾ ਫਰਕ ਹੈ। ਮੈਂ ਕਿਆ ਕਹੇ ਕਰਦਾ ਤਾਂ ਬਲੌਗਾਂ ਵਿੱਚ ਵੀ ਕਹਿਣਾ ਜੀ ਮੈਂ ਵੀ ਆਹ ਦੇਖੋ ਚਾਚੇ ਉਹਨਾਂ ਦਾ ਘਰ ਉਰੇ ਲਾਗ ਨੇੜੇ ਕੋਈ ਘਰ ਦਿਖਦਾ? ਲਓ ਜੀ, ਅਸੀਂ ਕਹਿ ਦਿੰਦੇ ਵੀ ਫਲਾਣੇ ਨੂੰ ਕਹਿ ਦਿਓ, ਲਾਗ ਵਾਲੇ ਨੂੰ ਕਿਸੇ ਨੂੰ। ਚਾਚੀ ਕਹਿੰਦੀ ਕੋਈ ਹੈ ਹੀ ਨਹੀਂ, ਇੱਕ ਘਰ ਹੈ, ਕਹਿੰਦੀ ਉਹਨਾਂ ਦੇ ਬੰਦੇ ਨੇ ਉਹ ਪੱਟੇ ਰਹਿੰਦੇ। ਕਿਹਨੂੰ ਕਹੇ ਜੀ ਰਾਤ ਨੂੰ? ਆਖਰਕਾਰ ਐਂ ਵੀ ਹੋ ਗਿਆ ਤਾ ਚਾਚੇ ਵੀ ਮੈਂ ਨਾ ਪੂਰੀ ਤਿਆਰੀ ਖਿੱਚ ਲਈ ਵੀ ਲੈ ਵੀ ਮੈਂ ਚੱਲਾਂ, ਪਰ ਜੇ ਪ੍ਰਿੰਸ ਉਰੇ ਹੁੰਦਾ, ਉਰੀ ਤਾਂ ਸੱਚ ਰਾਤ ਨੂੰ ਹਨਾ, ਪਰ ਉਹਦੇ ਵਾਲੀ ਗੱਡੀ ਨਹੀਂ ਤੀ ਉਰੇ, ਸਾੜੇ ਵਾਲੀ ਗੱਡੀ। ਇੱਕ ਹੋਰ ਵੀ ਹੋ ਗਿਆ ਜੀ, ਰਾਤ ਨੂੰ 12 ਵੱਜੇ ਵੇ ਤੇ ਹਰ ਇੱਕ ਪੰਪ ਸਾੜੇ ਲਾਗ 10-11 ਵਜੇ ਬੰਦ ਹੋ ਜਾਂਦਾ। ਤੇ ਸਾੜੇ ਵਾਲੀ ਗੱਡੀ 'ਚ ਤੇਲ ਹੈ ਤਾਂ, ਪਰ ਦੂਰ ਨੂੰ ਜਾਣੇ ਕਰਕੇ ਉੱਧਰ ਪੰਪ ਏ ਇੱਕ ਆਂਦਾ ਬੱਦੀ ਵਾਲਾ।
ਬੱਦੀ ਜਾ ਕੇ ਆਂਦਾ।
ਬੱਦੀ ਜਾ ਕੇ ਆਂਦਾ ਉਰੇ ਤੋਂ 15 ਕਿਲੋਮੀਟਰ 20, ਤਾਂ ਉੱਥੇ ਫਿਰ ਉਹ ਵੀ ਬੰਦ ਹੈ, ਕਹਿੰਦਾ ਉਹ ਵੀ ਰਾਤ ਨੂੰ 12 ਵਜੇ ਬੰਦ ਹੁੰਦਾ, 1 ਦਾ ਟਾਈਮ ਹੋ ਗਿਆ ਜੀ, 2 ਦਾ। ਕਿਉਂ ਫੋਨ ਕਰੀ ਗਏ ਜੀ ਇੱਧਰ ਉੱਧਰ ਤੇ। ਚਲੋ ਐਂਡ 'ਚ ਫਿਰ ਐਂ ਸੋਚਿਆ ਵੀ ਐਂ ਕਰਦੇ ਪ੍ਰਿੰਸ, ਘੰਟੇ ਤੱਕ 2-3 ਵਜੇ ਤੱਕ ਨਿਕਲਦੇ, 5 ਵਜੇ ਪਹੁੰਚ ਜਾਣਾ, ਹਨੀ? ਵੀ ਦੇਖੀ ਜਾਊਗੀ, ਦਿਨ ਵਿੱਚ 100 ਇਲਾਜ ਹੁੰਦਾ ਜੀ, ਰਾਤ ਨੂੰ ਕੋਈ ਇਲਾਜ ਨਹੀਂ, ਹਨਾ ਚਾਚਾ?
ਹਾਂ।
ਔਖਾ ਹੁੰਦਾ ਰਾਤ ਨੂੰ ਤਾਂ। ਚਲੋ ਫੇਰ ਵੀ ਲੋਟ ਆ ਗਿਆ, ਇਹਨਾਂ ਕੋਲ ਦਵਾਈ ਪਈ ਤੀ।
ਨਾ, ਇੰਨੇ ਨੂੰ ਫਿਰ ਚਾਚੀ ਦਾ ਫੋਨ ਵੀ ਆ ਗਿਆ ਤਾ ਵੀ ਉਹ ਕਹਿੰਦਾ ਮੈਂ ਸਵੇਰੇ ਵੀ ਇੰਨੇ ਵਜੇ ਲੈ ਆਊਂਗਾ।
ਠੀਕ ਹੈ।
ਚਲ ਅਗਲੇ ਨੇ ਸਹੀ ਟਾਈਮ ਤੇ ਪਹੁੰਚਾ ਤੇ, ਇਹ ਟਾਈਮ ਤਾਂ ਚਾਚਾ ਘਰਾਂ ਤਾ, ਇਹ ਟਾਈਮ ਤਾਂ ਲੈ ਕੇ ਚੱਲੇ ਤੇ।
ਤੇ ਗੱਲਾਂ ਬਾਤਾਂ ਐ ਜੀ। ਬਾਕੀ ਜੀ ਉਰੇ ਮਨਜੀਤ ਨੇ ਕਰਤੇ ਆ ਧੂੰਆਂ ਅੰਦਰ, ਕੁਛ ਨਹੀਂ ਦਿਖ ਰਿਹਾ ਕਿਸੇ ਦਾ, ਉਹ ਨਹੀਂ ਕੁਛ, ਇੱਧਰ ਪਰਦੇ ਵੀ ਲੱਗੇ ਵੇ ਐ, ਕੁਛ ਕਲੀਅਰ ਜਿਹਾ ਨਹੀਂ ਆ ਰਿਹਾ, ਕਲੀਅਰੈਂਸ ਨਹੀਂ ਆ ਰਿਹਾ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਲੈਰਿਟੀ ਸਹੀ ਆ ਰਹੀ ਹੈ।
ਮੈਂ ਕਿਹੜਾ ਬੰਬ ਹੈ ਜਿਹੜਾ ਮੈਂ ਧੂੰਆਂ ਚੱਕਿਆ।
ਉਹ ਤੂੰ ਬੰਬ ਮੈਂ ਥੋੜੋ ਕਿਹਾ ਤਾ। ਜਿੱਕਣਾ ਅਸੀਂ ਬੰਦੇ ਨੂੰ ਕਹਿ ਦਿੰਦੇ, ਅਗਲਾ ਕਹਿੰਦਾ ਮੈਂ ਚੱਲਿਆ ਸੀ, ਕਹਿ ਦਿੰਦੇ ਪਰਾਂ ਨੂੰ ਹੋ ਕੇ ਚੱਲੀਂ, ਉਰੇ ਨਾ ਧੂੰਆਂ ਕਰੀਂ ਯਾਰ।
ਪਰੌਂਠਿਆਂ ਨੇ ਕਰਿਆ ਧੂੰਆਂ ਤਾਂ।
ਚਲਾਂ ਫਿਰ ਚਾਚੇ, ਦੇਖਾਂ ਕਿਹੜੀ ਘੁੰਡੀ ਕਹਿੰਦਾ ਫਿਰ ਉਹ।
ਹੋਰ ਜੀ, ਚਲੋ।
ਬਾਈ ਔਖਾ ਫਿਰ ਅੱਜ, ਪਰ ਐਂ ਵੀ ਸਾਨੂੰ ਕਿਤੇ ਕੰਢੇ ਪਰਮਾਤਮਾ ਸੁੱਖ ਰੱਖੇ ਨਾ।
ਹਾਂ।
ਇਹ ਰਿਪੋਰਟ ਜੀ ਦੇਖ ਕੇ ਕਹਿ ਦੇਵੇ ਵੀ ਇਹ ਦਵਾਈਆਂ ਖਾਓ, 1 ਮਹੀਨਾ 15 ਦਿਨ ਠੀਕ ਹੋ ਜੂਗੇ।
ਹਾਂ।
ਹਨੀ? ਬਾ ਐਂ ਵੀ ਪੁੱਛ ਲੈਣਾ ਅੱਜ ਚਾਚੇ, ਪੁੱਛੀਂ ਵੀ ਨਸ ਨੂਸ ਤਾਂ ਨਹੀਂ ਕੋਈ ਦਬੀ, ਜੇ ਉਹ ਹੱਡੀ ਇੱਕ ਘੁੰਡੀ ਨਿਕਲੀ ਤਾਂ ਹੀ ਚੱਕਰ ਪਿਆ ਲੱਤ ਨੂੰ, ਕੋਈ ਨਾ ਕੋਈ ਨਸ ਥੱਲਾ ਆ ਲਈ ਹਨਾ।
ਹਾਂ।
ਤਾਂ ਹੀ ਲੱਤ ਨਹੀਂ ਹਿੱਲਣ ਦੇ ਰਹੀ। ਉਹ ਸੁੰਨ ਵੀ ਹੋ ਰਿਹਾ ਚਾਚੇ ਪੈਰ?
ਹਾਂ।
ਪਿੰਨੀ ਤੂੰ ਕਹਿ ਰਿਹਾ ਤਾਂ ਪੈਰ ਸੁੰਨ ਹੁੰਦਾ। ਬਾ ਹੈਗਾ ਕੋਈ ਉਹ ਹੱਡੀ ਦੇ ਥੱਲੇ ਨਾ ਮਨਜੀਤ, ਕੋਈ ਨਸ ਹੈ।
ਹੁਣ ਨਾ ਰੋਟੀ ਖਾ ਲਓ, ਟਾਈਮ ਸਿਰ ਨਿਕਲ ਜਾਓ।
ਆ ਫੋਨ ਚੱਲ ਪਿਆ ਦੁਬਾਰੇ।
ਲਓ ਜੀ, ਮੇਰੇ ਵਾਲਾ ਫੋਨ ਚੱਲ ਪਿਆ ਜਿਹੜੇ 'ਚ ਪਾਣੀ ਪਿਆ ਤਾ। ਫਿਰ ਉਹ ਤੋਂ ਬਾਅਦ ਆਪਾਂ ਨੇ ਆਹ ਵਨ ਪਲੱਸ ਲਿਆ ਤਾ, ਜਦ ਪਹਾੜ 'ਚ ਮੀਂਹ ਆ ਗਿਆ ਤਾ, ਤੇ ਉਹ ਚੱਲ ਗਿਆ। ਤੇ ਹੁਣ ਜਸਕਰਨ ਖੁਸ਼ ਹੋਇਆ ਵਾ ਪੂਰਾ, ਅੱਜ ਉਹਦੇ ਕੋਲੇ ਬੈਠਿਆ ਏ, ਰੋਟੀ ਵੀ ਉਹਦੇ ਕੋਲੇ ਖਾ ਰਿਹਾ।
ਪੂਰੇ 20 ਮਿੰਟ ਰੱਖਿਆ ਅੰਦਰ ਚਾਚੇ ਨੂੰ। ਮੈਂ ਅੱਜ ਪਹਿਲੀ ਵਾਰ ਦੇਖਿਆ, ਜਿਹੜਾ ਅੱਗੇ ਕਰਦੇ ਤੇ ਨਾ, ਉਹ ਅੱਜ ਦੀ ਤਕਨੀਕ ਹੋਰ ਹੈ, ਪੂਰਾ MRI ਹੈ ਸਰੀਰ ਦਾ। ਜੇ ਇਕੱਲੇ ਹੈੱਡ ਦਾ ਕਰਨਾ ਨਾ, ਸਿਰ ਦਾ, ਤਾਂ ਉਹਦੇ ਆਲੇ ਦੁਆਲੇ ਆਪਾਂ ਇਕੱਲਾ ਸਿਰ ਕਰਕੇ ਅੰਦਰ ਬਾ ਮਸ਼ੀਨ ਜੀ ਘੁੰਮੀ ਜਾਂਦੀ, ਮਿੰਟ 5 ਲੱਗਦੇ। ਇਹਦੇ ਵਿੱਚ 20 ਤਾਂ ਲੱਗੇ ਐ, ਹੋਲ ਦਾ ਵੀ ਤਾਂ ਗੈਲੇ ਗੈਲੇ ਰੀੜ੍ਹ ਦੀ ਹੱਡੀ ਦਾ ਤਾਂ, ਤੇ ਤਿੰਨ ਬਣੇ ਪੇਪਰ MRI। ਤੇ ਚਲੋ ਠੀਕ ਹੈ ਜੀ, ਅਗਲੇ ਬਲੌਗ ਵਿੱਚ ਮਿਲਦੇ ਹਾਂ। ਜਦ ਤੱਕ ਤੁਸੀਂ ਵੀ ਅਰਦਾਸ ਕਰਿਓ ਜੀ ਪ੍ਰਮਾਤਮਾ ਅੱਗੇ ਚਾਚਾ ਹੋ ਜਾਵੇ ਠੀਕ। ਆ ਤਾਂ ਹੋਰੇ ਚੱਕਰ ਬਣ ਗਿਆ, ਅਸੀਂ ਤਾਂ ਵਿਆਹ ਦੀਆਂ ਤਿਆਰੀਆਂ ਖਿੱਚਣ ਲੱਗੇ ਵੀ ਤੇ। ਚਲੋ ਐਂ ਵੀ ਜੇ ਅਸੀਂ ਉਰੇ ਬੈਠੇ ਨਾ ਲਾਗ ਵੀ ਦੇਖ, ਜਿਹੜਾ ਸਾਡੇ ਤੱਕ ਕੋਈ ਕੰਮ ਹੈ, ਅਸੀਂ ਤੇਰੀ ਹੈਲਪ ਕਰ ਸਕਦੇ ਚਾਚਾ, ਆ ਜਾ। ਸਾਨੂੰ ਤਾਂ ਲਾਗ ਹੈ ਜੀ ਉਰੇ। ਜੇ ਹੁਣ ਨੇਤਰ ਵੀਰ ਕੋਲ ਭੇਜਦੇ ਉੱਧਰ ਤੇ ਉਹਨਾਂ ਦਾ ਔਖਾ ਤਾਂ ਬਾਈ, ਉਹ ਵਿਆਹ 'ਚ ਉਲਝੇ ਵੇ ਹੈ ਕਿ ਨਹੀਂ? ਵੀ ਅਸੀਂ ਕਿਹਾ ਵੀ ਆ ਜਾ, ਉਹਨਾਂ ਨੂੰ ਆਪਣਾ ਵਿਆਹ ਸਾਂਭਣ ਦੇ, ਆਪਾਂ ਇੱਧਰ ਤੇ ਜਿੰਨੇ ਆਪਣੇ ਪਾਸ ਦਿਨ ਪਏ ਆ, ਆਪਾਂ ਕਰ ਲੈਂਦੇ ਰੈਡੀ ਕੰਮ। ਸਾਨੂੰ ਤਾਂ ਜੀ 10 ਕੁ ਮਿੰਟ ਲੱਗਦੇ, ਕੋਈ ਚੱਕਰ ਨਹੀਂ।
ਵਿਆਹ ਵਾਲੇ ਘਰ ਕੰਮ ਬਹੁਤ ਉਲਝਣ ਵੀ ਹੈ, ਕਦੇ ਉੱਧਰ ਨੂੰ ਨੱਠੋ, ਕਦੇ ਉਹ।
ਬਹੁਤ ਹੁੰਦੇ ਜੀ। ਨਹੀਂ, ਬਾਕੀ ਉਹ ਵੀ ਕਹਿੰਦਾ ਵੀ ਵਿਆਹ ਤੇ ਬਾਅਦ ਮੈਂ ਹੈਗਾ, ਉਹਨਾਂ ਕਹਿ ਤੇ ਆ, ਕੋਈ ਚੱਕਰ ਨਹੀਂ ਚਾਚਾ, ਘਬਰਾਉਣਾ ਨਹੀਂ, ਅਸੀਂ ਨਾਲ ਹੈ ਤੇਰੇ, ਲੈ ਕੇ ਰੱਬ ਦਾ ਨਾਂ ਚੱਲੀ ਜਾਣਾ ਆਪਾਂ ਨੇ ਤਾਂ ਬਸ, ਹੈ ਕਿ ਨਹੀਂ?
ਠੀਕ।
ਜਿਹੜਾ ਸਾਡੇ ਤੱਕ ਬਾਈ, ਜਿਹੜਾ ਅਸੀਂ ਤੇਰੀ ਇੱਕ ਹੈਲਪ ਕਰ ਸਕਦੇ, ਅਸੀਂ ਜ਼ਰੂਰ ਕਰੂੰਗੇ, ਜਿਹੜਾ ਸਾਡੇ ਹੱਥ ਦਾ ਕੰਮ ਹੈ, ਹੈ ਕਿ ਨਹੀਂ? ਜਿੱਥੇ ਤੱਕ ਦਾ ਵੀ ਹੈ ਉਹ ਕਰੂੰਗੇ, ਤਾਂ ਕਿਆ ਹੋ ਗਿਆ। ਇਹ ਦੇਖੋ ਮਰੀਜ਼ ਬੰਦੇ ਨੂੰ ਇਹ ਹੌਸਲਾ ਹੀ ਹੁੰਦਾ। ਉਧਰ ਚਾਚੀ ਉਹਨੇ ਘਰਾਂ ਕੰਮ ਸਾਂਭ ਲਿਆ, ਪ੍ਰਿੰਸ ਉਹਨੇ ਬਾਈ ਬਾਹਰ ਹੈ, ਪਰ ਪ੍ਰਿੰਸ ਵੀ ਬਾਈ ਕੱਲ੍ਹ ਤੱਕ ਮੇਰੇ ਗੈਲੇ ਤਾਂ, ਕੱਲ੍ਹ ਮੈਂ ਹੀ ਭੇਜਿਆ ਵੀ ਤੂੰ ਗੱਡੀਆਂ ਦੇਖ ਜਾ ਕੇ, 2 ਦਿਨ ਹੋ ਗਏ, ਤੇ ਕੱਲ੍ਹ ਨੂੰ ਮੈਂ ਲੈ ਜਾਣਾ। ਬਸ ਮੇਨ ਟੈਸਟ ਤਾਂ ਹੋ ਲਿਆ, ਤੇ ਉੱਪਰ ਨੂੰ ਤਾਂ ਕੋਈ ਟੈਸਟ ਹੀ ਨਹੀਂ ਹੈ ਚਾਚਾ।
ਨਹੀਂ।
ਨਹੀਂ, BP sugar ਉਹ ਕਰੇ ਲਿਆ ਤੇਰਾ ਉਹਨਾਂ ਨੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਸਾਨੂੰ ਦੋ ਆਗਿਆ, ਸਾਰੇ ਵੱਲੋਂ ਸਤਿ ਸ੍ਰੀ ਅਕਾਲ ਚਾਚਾ। ਚਲੋ ਫਿਰ ਦੇਖੀਏ ਜਾ ਕੇ ਡਾਕਟਰ। ਘੁੰਡੀ ਕਹਿੰਦਾ ਤਾਂ ਚਾਚਾ, ਚਾਚੇ ਨੇ ਮੂਹਰੇ ਹੀ ਕਹਿ ਤੇ, ਕਹਿੰਦਾ ਘੁੰਡੀ ਖੁੱਲ੍ਹ ਗਈ ਕਹਿੰਦਾ। ਉਹ ਠੀਕ ਹੈ ਬਾਈ, ਅਸੀਂ ਹਾਸੀ ਮਜ਼ਾਕ ਵਾਲੇ ਬੰਦੇ ਹੈਂ ਹੁਣ ਤਾਂ। ਚਲੋ ਠੀਕ ਹੈ ਜੀ।